ਹਾਂਜੀ ਵੀਰ, ਇੱਕ ਆਪਾਂ ਵੀਡੀਓ ਅਪਲੋਡ ਕੀਤੀ ਸੀ ਬਾਸਕਟ ਦੀ ਸੈਟਿੰਗ ਦੀ, ਤੇ ਕਈਆਂ ਵੀਰਾਂ ਨੇ ਕਮੈਂਟ ਕੀਤੇ ਸੀ ਕਿ ਜਿਹੜੀ ਇਹ ਤੁਹਾਡੀ ਬਾਸਕਟ ਦੀ ਸੈਟਿੰਗ ਤੁਸੀਂ ਗਲਤ ਕਰਦੇ ਹੋ, ਇਸ ਤਰ੍ਹਾਂ ਜਿਹੜੀ ਆਪਣੀ ਕੰਬਾਈਨ ਲੋਡ ਦੇ ਵਿੱਚ ਚੱਲੇਗੀ। ਜਿਹੜੀ ਆਪਾਂ ਸੈਟਿੰਗ ਅਗਲੇ ਪਾਸਿਓਂ ਆਪਾਂ ਸਤਾਰਾਂ ਦਾ ਕਾਵਲਾ ਦੇ ਜਾਂ ਟੋਪੀ ਦੇ ਆਪਾਂ ਸੈਟਿੰਗ ਕਰਦੇ ਹਾਂ, ਚਾਹੇ ਤੁਸੀਂ ਉੱਨੀ ਤੇ ਵੀ ਕਰ ਸਕਦੇ ਹੋ, ਤੇ ਪਿੱਛੋਂ ਜਿਹੜੀ ਆਪਾਂ ਸੈਟਿੰਗ ਹੈ ਤੇਰਾਂ ਦੀ ਨਟ ਦੇ ਆਪਾਂ ਚੂੜੀ ਤੇ ਕਰਦੇ ਹਾਂ। ਤੇ ਇਹਦੇ ਸੈਟਿੰਗ ਦੇ ਨਾਲ ਆਪਣੇ ਜਿਹੜੇ ਦੋ ਫਾਇਦੇ ਨੇ, ਇੱਕ ਤਾਂ ਜਿਹੜੇ ਆਪਣੇ ਸਟਾਪ ਵਾਕਰਾਂ ਦੇ ਪਿੱਛੋਂ ਮਾੜੇ ਮੋਟੇ ਜਿਹੜੇ ਦਾਣੇ ਜਾਂਦੇ ਨੇ ਉਹ ਨਹੀਂ ਜਾਂਦੇ, ਤੇ ਇੱਕ ਜਿਹੜੀ ਆਪਣੀ ਸਫਾਈ ਜ਼ਿਆਦਾ ਹੁੰਦੀ ਹੈ, ਸਫਾਈ ਵਧੀਆ ਆਉਂਦੀ ਹੈ। ਸਫਾਈ ਕਿਵੇਂ ਵਧੀਆ ਆਉਂਦੀ ਹੈ ਕਿ ਜਿੰਨੀ ਆਪਾਂ ਬਾਸਕਟ ਪਿੱਛੋਂ ਨਾ ਲਾਵਾਂਗੇ ਓਨੀ ਜਿਹੜੀ ਆਪਣੀ ਬਾਸਕਟ ਵਿਹਲੀ ਰਹੇਗੀ, ਮਲਾਈ ਘਟੇਗੀ, ਜਿਹੜਾ ਆਪਣਾ ਕੰਬਾਈਨ ਮਾਲ ਮੋਟਾ ਕੱਢੇਗੀ। ਤੇ ਜੇ ਆਪਾਂ ਬਾਸਕਟ ਦੂਰ ਕਰਦੇ ਹਾਂ ਤਾਂ ਜਿਹੜੀ ਫਿਰ ਮਲਾਈ ਵੱਧ ਜਾਂਦੀ ਹੈ, ਜਿਹਦੇ ਕਰਕੇ ਆਪਣੇ ਉਹ ਨਾੜ ਦੇ ਗਨੇਰੀਆਂ ਜਿਹੀਆਂ ਬਣ ਬਣ ਕੇ ਆਪਣੇ ਬੈੱਡ ਤੇ ਡਿੱਗੀ ਜਾਂਦੀਆਂ ਨੇ, ਤੇ ਉਹ ਜਿਹੜੇ ਆਪਣੇ ਫਿਰ ਟੈਂਕ ਦੇ ਵਿੱਚ ਲੱਗੇ ਜਾਂਦੇ ਨੇ, ਜਿਹਦੇ ਕਰਕੇ ਆਪਣੀ ਸਫਾਈ ਘਟਦੀ ਹੈ। ਦਾਣੇ ਜਿਹੜੇ ਆਪਣੇ ਜਦੋਂ ਮਲਾਈ ਕੰਬਾਈਨ ਦੀ ਵਧੇਗੀ ਤੇ ਉਹ ਬਣਾ ਗੁੱਛੇ ਜੇ ਬਣਾ ਬਣਾ ਕੇ ਉਹਦੇ ਵਿੱਚ ਜਿਹੜੇ ਦਾਣੇ ਮਾੜੇ ਮੋਟੇ, ਜ਼ਿਆਦੇ ਦਾਣੇ ਨਹੀਂ ਜਾਂਦੇ, ਵੀ ਮਾੜੇ ਮੋਟੇ ਜਿਹੜੇ ਦਾਣੇ ਆਪਣੇ ਸਟਾਪ ਵਾਕਰ ਥਾਣੀ ਗੁੱਛੇ ਜੇ ਬਣਾ ਕੇ ਉੱਦਾਂ ਹੀ ਲੰਘੀ ਜਾਂਦੇ ਨੇ, ਵੀ ਪੂਰੀ ਜਿਹੜੀ ਛਨਾਈ ਵਧੀਆ ਤਰੀਕੇ ਨਾਲ ਨਹੀਂ ਹੁੰਦੀ। ਇਹ ਆਪਣੇ ਦੋ ਕਾਰਨ ਹੁੰਦੇ ਨੇ। ਆਪਾਂ ਜੇ ਇਸ ਤਰ੍ਹਾਂ ਜੇਕਰ ਬਾਸਕਟ ਦੀ ਸੈਟਿੰਗ ਕਰਦੇ ਹਾਂ, ਇੱਕ ਤਾਂ ਸਫਾਈ ਵਧੀਆ ਹੁੰਦੀ ਹੈ, ਗਨੇਰੀਆਂ ਨਹੀਂ ਆਉਂਦੀਆਂ, ਇੱਕ ਆਪਣੇ ਜਿਹੜੇ ਮਾੜੇ ਮੋਟੇ ਕੋਈ ਦਾਣੇ ਵੀ ਜਾਂਦੇ ਹੋਣਗੇ ਉਹ ਵੀ ਆਪਣੇ ਘਟ ਜਾਂਦੇ ਨੇ। ਤੇ ਬਾਕੀ ਤੁਹਾਡਾ ਆਪੋ ਆਪਣਾ ਤਜਰਬਾ ਹੈ, ਹਰ ਇੱਕ ਵੀਰ ਫੋਰਮੈਨ ਹੈ, ਤੇ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਕਿ ਤੁਸੀਂ ਇਦਾਂ ਸੈਟਿੰਗ ਕਰੋ। ਬਾਕੀ ਆਪਾਂ ਆਪਣਾ ਦੱਸਿਆ ਵੀ ਆਪਾਂ ਇਦਾਂ ਦੀ ਸੈਟਿੰਗ ਕਰਦੇ ਹਾਂ ਤੇ ਆਹ ਆਪਾਂ ਨੂੰ ਫਾਇਦੇ ਨੇ।